ਕਿ ਜਿਹੜੇ ਕਹਿੰਦੇ ਸੀ ਜੀ ਅਸੀਂ ਤਾਂ ਆਮ ਜਿਹੇ ਬੰਦਿਆਂ ਦੀ ਪਾਰਟੀ ਆ, ਅਸੀਂ ਤਾਂ ਆਮ ਬੰਦਿਆਂ ਨੂੰ ਵੋ- ਟਿਕਟਾਂ ਦਿਆਂਗੇ, ਰੇਹੜੀਆਂ ਵਾਲਿਆਂ ਨੂੰ ਲਿਆਵਾਂਗੇ, ਪੈਂਚਰਾਂ ਵਾਲਿਆਂ ਨੂੰ, ਕਿੱਥੇ ਨੇ ਸਾਰੇ? ਉਹ ਕਿੱਥੇ ਗੁੰਮਸ਼ੁਦਾ ਹੋ ਗਏ? ਮੈਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ, ਤੁਹਾਨੂੰ ਸਿਰਫ ਬਸਤੇ ਫੜਨ ਵਾਸਤੇ ਰੱਖਿਆ ਵਾ, ਤੁਹਾਨੂੰ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਕੱਢਣ ਵਾਸਤੇ ਰੱਖਿਆ? ਕੀ ਤੁਸੀਂ ਐਡੇ ਅੰਧ ਭਗਤ ਬਣ ਚੁੱਕੇ ਹੋ? ਔਰ ਅੱਜ ਮੈਂ ਸਰਕਾਰ ਦੇਖ ਰਿਹਾ, ਉਹਦਾ ਏਜੰਡਾ ਹੀ ਨਹੀਂਗਾ, ਉਹਦਾ ਏਜੰਡਾ ਤਿਤਲੀਆਂ ਇਕੱਠੀਆਂ ਕਰ। ਜਿਹੜਾ ਮੈਨੂੰ ਟਿੱਚਰਾਂ ਕਰਦਾ ਸੀ, ਤਿਤਲੀ ਮੇਰੇ ਯਾ- ਮੇਰਾ ਯਾਰ ਤਿਤਲੀ ਵਰਗਾ, ਕਦੀ ਇਸ ਫੁੱਲ ਤੇ, ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ। ਤੇ ਆ ਮੈਂ ਕੱਲ ਦੇਖ ਰਿਹਾ ਵਾਂ ਕਿ ਆਹ ਛੱਡ ਕੇ ਸਾਰੇ ਇਸ਼ੂਜ਼ ਬਰਨਿੰਗ ਪੰਜਾਬ ਦੇ, ਹੁਣ ਤਿਤਲੀਆਂ ਹੈਗੀਆਂ ਕਿ ਕਿਸੇ ਤਰੀਕਾ ਕਾਂਗਰਸ ਦੇ ਬੰਦੇ ਪੱਟ ਲਈ, ਕੋਈ ਬੰਦੇ ਹੀ ਇਹਨਾਂ ਦੇ ਕੋਲ ਹੈ ਨਹੀਂਗੇ। ਕੱਲ ਜੀਪੀ ਪਰਸੋਂ ਚੌਥ ਲਿਆਂਦਾ ਇੱਕ ਤਿਤਲੀ ਕਾਂਗਰਸ ਦੀ ਚੱਕੀ, ਤੇ ਅੱਜ ਇੱਕ ਰਾਜਕੁਮਾਰ ਚੱਬੇਵਾਲ ਨਵੀਂ ਤਿਤਲੀ ਬਣ ਗਈ ਆ। ਉਹ ਤੋਂ ਪਹਿਲਾਂ ਰਿੰਕੂ ਜਲੰਧਰ ਵਾਲਾ ਤਿਤਲੀ ਸੀਗਾ। ਔਰ ਜਿਹੜਾ ਵੀਆਈਪੀ ਕਲਚਰ ਦਾ ਗੱਲ ਕਰਦੇ ਸੀ, ਇਹਨਾਂ ਨੇ ਉਹ ਧੱਜੀ ਉਡਾਈ ਆ। ਤੇ ਸਾਡੇ ਤੇ ਹਰਿਆਣਾ ਪੁਲਿਸ ਨੇ ਅੰਦਰ ਵੜ ਕੇ ਜੋ ਡਾਕਾ ਮਾਰਿਆ ਘੱਗਰ ਦਰਿਆ ਦੇ ਉੱਤੇ, ਗੋਲੀਆਂ ਮਾਰੀਆਂ, ਸ਼ੁਭਕਰਨ ਮਾਰਤਾ, ਢਾਈ ਸੌ ਕਿਸਾਨ ਫੱਟੜ ਕਰਤਾ, ਸੈਂਕੜੇ ਟਰੈਕਟਰ ਭੰਨ ਦਿੱਤੇ, ਇੱਕ ਐਫ ਆਈ ਆਰ ਨਹੀਂ ਹੋਈ, ਇੱਕ ਐਫ ਆਈ ਆਰ ਭਗਵੰਤ ਮਾਨ ਤੋਂ। ਪਿੰਡ ਅਕਲੀਆ ਕਲਾਂ ਦੇ ਸਰਪੰਚ ਕੁਲਵਿੰਦਰ ਸਿੰਘ ਪਤਵੰਤੇ ਸੱਜਣ, ਸਾਡੀ ਨਾਲ ਕਿਸਾਨ ਚ ਕਾਂਗਰਸ ਕੰਮ ਕਰਨ ਵਾਲੇ ਸਾਡੀ ਪਾਰਟੀ ਦੇ ਬਹੁਤ ਅੱਛੇ ਸੱਜਣ ਇੱਥੇ ਪਹੁੰਚੇ ਨੇ ਔਰ ਆਮ ਕਿਸਾਨ ਪਿੰਡ ਵਾਲੇ ਪਹੁੰਚੇ ਨੇ। ਇਹ ਜਿਹੜਾ ਤੁਹਾਨੂੰ ਸਭ ਨੂੰ ਪਤਾ ਵਾ ਕਿ ਇੱਕ ਪਾਰਟਿਕੂਲਰ ਬੈਲਟ ਦੇ ਵਿੱਚ ਗਿੱਦੜਬਾਹੇ ਤੋਂ ਸ਼ੁਰੂ ਹੋ ਕੇ ਬਠਿੰਡੇ ਦੇ ਵਿੱਚ ਦੀ ਹਜ਼ਾਰਾਂ ਏਕੜ ਕਣਕ ਤਬਾਹ ਹੋ ਗਈ, ਜਿਹੜੀ ਪਿੱਛੇ ਬੇਮੌਸਮੀ ਗੜੇਮਾਰੀ ਹੋਈ ਆ ਬਹੁਤ ਜ਼ਬਰਦਸਤ। ਔਰ ਆ ਮੇਰੇ ਹੱਥ ਮੈਂ ਤੁਹਾਨੂੰ ਸਿਰਫ ਦਿਖਾਉਣਾ ਚਾਹੁੰਦਾ, ਦੇਖਣ ਨੂੰ ਐ ਤੁਸੀਂ ਕੈਮਰੇ ਮਾਰਦੇ ਜਦੋਂ ਤੇ ਦੇਖਣ ਨੂੰ ਐ ਲੱਗਦਾ ਕਿ ਕਣਕ ਖੜੀ ਆ, ਪਰ ਦਾਣਾ ਖੋਖਲਾ ਹੋ ਚੁੱਕਾ। ਤੁਸੀਂ ਦੇਖ ਲਓ, ਛਿੱਟੇ ਸਾਰੇ ਫੋਕੇ ਨੇ। ਔਰ ਜਿਹੜੀ ਹਰੀ ਵੀ ਤੁਹਾਨੂੰ ਲੱਗ ਰਹੀ ਕੋਈ ਛਿੱਟਾ ਹੈ ਹਰਾ, ਉਹ ਵੀ ਜਿਹੜਾ ਵਾ ਸੁੱਕ ਗਿਆ ਦਾਣਾ। ਇਸ ਕਰਕੇ ਇਹਨਾਂ ਦੇ ਮੁਤਾਬਕ ਇਹ ਹੰਡਰਡ ਪਰਸੈਂਟ ਲਾਸ ਹੈ ਕ੍ਰੌਪ ਦਾ। ਔਰ ਇੱਕ ਇਹ ਤਾਂ ਸਿਰਫ ਅਸੀਂ ਇੱਕ ਪਿੰਡ ਵਿੱਚ ਪਹੁੰਚੇ ਹਾਂ ਅਕਲੀਆ ਕਲਾਂ 'ਚ, ਲੇਕਿਨ ਅ- ਅ- ਅਕਲੀਆ ਜਲਾਲ ਦੇ ਵਿੱਚ ਬੇਤਹਾਸ਼ਾ ਨੁਕਸਾਨ, ਘਰਾਂ ਦਾ ਨੁਕਸਾਨ। ਔਰ ਮੇਰਾ ਖਿਆਲ ਹੈ ਕਿ ਜੇ ਸਾਰੇ ਇਸ ਅ, ਇਲਾਕੇ ਦਾ, ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਹਜ਼ਾਰਾਂ ਏਕੜ ਦਾ ਹੰਡਰਡ ਪਰਸੈਂਟ ਕ੍ਰੌਪ ਲਾਸ ਹੋਇਆ। ਔਰ ਅੱਜ ਤੱਕ ਸਰਪੰਚ ਸਾਹਿਬ ਨੇ ਦੱਸਿਆ ਕਿ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਵੀ ਦੇ ਕੇ ਆਏ ਹਾਂ, ਇੱਥੇ ਲੋਕਲ ਐਮਐਲਏ ਆਇਆ ਵੀ ਹੈ, ਤੇ ਮਹਿਜ਼ ਲਿਪ ਸਰਵਿਸ ਕਰਕੇ, ਜ਼ੁਬਾਨੀ ਗੱਲਬਾਤ ਕਰਕੇ ਇੱਥੋਂ ਚਲੇ ਗਏ। ਅੱਜ ਤੱਕ ਇਹਨਾਂ ਦੀ ਕੋਈ ਸਪੈਸ਼ਲ ਗਿਰਦਾਵਰੀ, ਕੋਈ ਐਫਰਟ ਜਿਹਦੇ ਨਾਲ ਸਰਕਾਰ ਜਿਹੜਾ ਹੈ ਉਹ ਇਹ ਮਹਿਸੂਸ ਕਰਾਵੇ ਇਹਨਾਂ ਨੂੰ ਕਿ ਹਾਂ, ਅਸੀਂ ਤੁਹਾਡੀ ਕੋਈ ਮਦਦ ਅਮਦਾਦ ਕਰਾਂਗੇ। ਔਰ ਤੁਹਾਨੂੰ ਸਭ ਨੂੰ ਯਾਦ ਹੈ ਕਿ ਸ਼ਾਇਦ ਇੱਥੇ ਮੈਂ ਖਿਆਲ ਚੀਫ ਮਿਨਿਸਟਰ ਨੇ ਵੀ ਪੁਆਇੰਟ ਰੱਖਿਆ ਸੀਗਾ ਵਿਜ਼ਿਟ ਦਾ, ਜਾਂ ਉਹਨਾਂ ਨੇ ਕਿਤੇ ਆਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਰਾਮਪੁਰੇ ਰਾਮਪੁਰੇ ਕਿ ਗੋਨਿਆਣੀ ਮੰਡੀ, ਲੇਕਿਨ ਉਹ ਆਏ ਨਹੀਂ। ਔਰ ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਯਾਦ ਹੈ ਕਿ ਜਿਹੜਾ ਪੁਰਾਣਾ ਫਸਲਾਂ ਦਾ ਨੁਕਸਾਨ ਹੋਇਆ ਪਿਛਲੇ ਅ, ਬਰਸਾਤਾਂ ਦੇ ਵਿੱਚ, ਉਹ ਅ, ਬੇ ਬੇਤਹਾਸ਼ਾ ਬਾਰਿਸ਼ ਦੇ ਕਰਕੇ, ਉਦੋਂ ਤੱਕ ਖੈਰ ਲੱਖਾਂ ਹੀ ਏਕੜ ਫਸਲ ਖਰਾਬ ਹੋਈ ਸੀਗੀ, ਦਰਿਆਵਾਂ ਦੇ ਬੰਨ੍ਹ ਟੁੱਟ ਗਏ ਸੀਗੇ।
ਉਸ ਵਕਤ ਭਗਵੰਤ ਮਾਨ ਦਾ ਇੱਕ ਸਪੈਸ਼ਲ ਅਸ਼ੋਰੈਂਸ ਸੀਗੀ ਪੰਜਾਬ ਦੇ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਕਿ ਕੱਲੀ ਕੱਲੀ ਕੱਲੇ ਕੱਲੇ ਨੁਕਸਾਨ ਦਾ ਭਰਪਾਈ ਕਰਾਂਗੇ। ਜਦੋਂ ਉਹਨਾਂ ਨੇ ਬੱਕਰੀ ਦਾ ਨੁਕਸਾਨ ਕਿਹਾ, ਮੁਰਗੀ ਦਾ ਨੁਕਸਾਨ ਕਿਹਾ, ਉਹਨਾਂ ਦਾ ਕਹਿਣ ਤੋਂ ਭਾਵ ਸੀਗਾ ਕਿ ਅਸੀਂ ਹਰ ਪਾਈ ਪਾਈ ਦਾ ਹਿਸਾਬ ਦਿਆਂਗੇ। ਲੇਕਿਨ ਉਹ ਪੁਰਾਣੀਆਂ ਫਸਲਾਂ ਔਰ ਉਸ ਤੋਂ ਪਹਿਲਾਂ ਨਰਮਾ ਜਿਹੜੀ ਬੈਲਟ ਹੈਗੀ ਆ, ਨਰਮਾ ਪੱਟੀ ਆ ਸਾਡੇ ਮਾਲਵੇ ਦੇ ਰੀਜਨ ਦੀ, ਕਿਤੇ ਵੀ ਕਿਸੇ ਨੂੰ ਪਾਏਦਾਰ, ਮੈਂ ਨਾ ਸੇ ਕੋਈ ਟੈਂਜੀਬਲ ਕੰਪਨਸੇਸ਼ਨ ਅੱਜ ਤੱਕ ਗਵਰਨਮੈਂਟ ਨਹੀਂ ਦਿੱਤੀ। ਅਠਾਹਠ ਸੌ ਰੁਪਈਆ ਚੰਦ ਚੰਦ ਟੁੱਟਵਾਂ ਪੰਜਾਬ ਦੇ ਵਿੱਚ ਕੁਝ ਮਿਲਿਆ, ਉਹਦੇ ਵਿੱਚੋਂ ਵੀ ਪਟਵਾਰੀਆਂ ਨੇ ਖਾਣਾ ਹੁੰਦਾ, ਉਹਦੇ ਤਹਿਸੀਲਦਾਰਾਂ ਨੇ ਵੀ ਖਾਣਾ ਹੁੰਦਾ, ਉਹਦੇ ਚ ਬੇਤਹਾਸ਼ਾ ਕਰਪਸ਼ਨ ਕਰਕੇ ਜਿਹੜਾ ਅਸਲ ਕੰਪਨਸੇਸ਼ਨ ਹੈਗਾ that goes that is hundred percent trash to the ground. False claim ਸੀਗਾ, ਝੂਠਾ ਦਾਅਵਾ ਸੀਗਾ। ਔਰ ਇਹਨਾਂ ਨੇ ਬਹੁਤ ਆਮ ਆਦਮੀ ਪਾਰਟੀ ਨੇ ਗੱਲ ਚਲਾਈ, ਤੁਹਾਨੂੰ ਯਾਦ ਹੋਣਾ ਕਿ ਕੇਜਰੀਵਾਲ ਸਾਹਿਬ ਨੇ ਸਵਾਮੀਨਾਥਨ ਕਮੇਟੀ ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਦਿੱਲੀ ਵਿੱਚ ਸ਼ਾਇਦ ਉਦੋਂ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਉਹਨਾਂ ਨੇ ਮੁਆਵਜ਼ਾ ਦਿੱਤਾ ਸੀ, ਕੋਈ ਬਾਰਿਸ਼ ਵਗੈਰਾ ਹੋਈ ਸੀਗੀ। ਔਰ ਇਹ ਉਹਨਾਂ ਨੇ ਕਿਹਾ ਕਿ ਅਸੀਂ ਇਹੀ ਦਿੱਲੀ ਦਾ ਮਾਡਲ ਇੱਥੇ ਪੰਜਾਬ 'ਚ ਲਾਗੂ ਕਰਾਂ। ਹੁਣ ਦੋ ਸਾਲ ਹੋ ਗਏ ਨੇ, ਜ਼ਿਆਦਾ ਨਹੀਂ ਤਾਂ ਚਾਰ ਪੰਜ ਫਸਲਾਂ ਦੇ, ਵੱਖ-ਵੱਖ ਫਸਲਾਂ ਦੇ, ਝੋਨੇ ਦਾ, ਕਣਕ ਦਾ, ਨਰਮੇ ਦਾ, ਆ ਤੁਹਾਡੇ ਕਿੰਨੂਆਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ, but there is no compensation at all. ਔਰ ਜਿਹੜੀ ਅਠਾਹਠ ਸੌ ਰੁਪਈਆ ਵਾ, ਤੁਸੀਂ ਦੱਸੋ, ਇਹ ਤਾਂ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਇਹ ਬੇਅਰ ਮਿਨੀਮਮ ਸਿਰਫ ਐਵੇਂ ਮਾਮੂਲੀ ਜਿਹੀ ਇੱਕ ਲੇਬਰ ਕਾਸਟ ਹੀ ਆ ਜਾਂਦੀ ਇੱਕ ਕਿੱਲੇ ਦੀ, ਜਾਂ ਉਹ ਛੋਟੇ ਮੋਟੇ ਬੀਜ ਦੀ ਕਾਸਟ ਹੈ। ਤੋ ਇਹ ਕੰਪਨਸੇਸ਼ਨ ਦੇਣ ਵਿੱਚ ਫੇਲ ਹੋਏ। ਸਵਾਮੀਨਾਥਨ ਦਾ ਜਿਹੜਾ ਗੱਲ ਕਹੀ ਕੇਜਰੀਵਾਲ ਨੇ ਦਿੱਲੀਓਂ, ਉਹ ਬੜੇ ਹੁਸ਼ਿਆਰ ਹੈ, ਉਹਨਾਂ ਨੂੰ ਪਤਾ ਕਿ ਦਿੱਲੀ ਤਾਂ ਰਕਬਾ ਹੀ ਹੈ ਨਹੀਂਗਾ। ਦਿੱਲੀ ਵਿੱਚ ਜੇ ਸੌ ਦੋ ਸੌ ਕਿੱਲੇ ਨੂੰ, ਤਿੰਨ ਸੌ ਕਿੱਲੇ ਨੂੰ, ਪੰਜ ਸੱਤ ਸੌ ਕਿੱਲੇ ਨੂੰ ਦੇ ਵੀ ਦਿੱਤਾ, ਤੇ ਉਹ ਇੱਕ ਦਿਖਾ ਇੱਕ ਦਿਖਾਉਣਾ ਚਾਹੁੰਦੇ ਸੀ ਪੰਜਾਬ ਨੂੰ ਕਿ ਅਸੀਂ ਦਿੱਲੀ ਦਾ ਮਾਡਲ ਲਾਗੂ ਕਰਾਂਗੇ। ਲੇਕਿਨ ਆਹ ਦਿੱਲੀ ਦਾ ਮਾਡਲ ਤੁਹਾਡਾ ਭਗਵੰਤ ਇਸ ਵੇਲੇ ਸਾਨੂੰ ਨਜ਼ਰ ਆ ਰਿਹਾ ਵਾ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਫਸਲ ਹੁੰਦੀ ਨਾ, ਇਹ ਇਹ ਕਿਸਾਨ ਦੀ ਮਾਂ ਵਾ, ਇਹ ਉਹਦੀ ਜ਼ਿੰਦਗੀ ਆ, ਇਹ ਉਹਦੀ ਰੋਜ਼ੀ ਰੋਟੀ ਆ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਕਿਸਾਨਾਂ ਤੇ ਕਰਜ਼ਾ ਕਿੰਨਾ ਚੜਿਆ, ਇੱਕ ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਈ ਪੰਜਾਬ ਦਾ ਕਿਸਾਨ। ਰੋਜ਼ ਮਾਲਵੇ ਦੀ ਧਰਤੀ ਦੇ ਉੱਤੇ ਕੋਈ ਨਾ ਕੋਈ ਕਿਸਾਨ ਆਤਮ ਹੱਤਿਆ ਕਰ ਰਿਹਾ, ਬੇਤਹਾਸ਼ਾ ਘਰਾਂ ਵਿੱਚ ਨਿਰਾਸ਼ਤਾ ਹੈ, ਲੇਕਿਨ there is no government help, no government help. ਸਾਡਾ ਦਿਲ ਕਰਦਾ ਅਸੀਂ ਕਿਸੇ ਜੋਗੇ ਹੋਈਏ ਤਾਂ ਅਸੀਂ ਕਰ ਦਈਏ, ਨਹੀਂ ਤੁਸੀਂ ਕਰ ਸਕਦੇ, ਪਰੰਤੂ ਗੱਲਾਂ ਬਹੁਤ ਕੀਤੀਆਂ, ਮੁਰਗੀਆਂ ਬੱਕਰੀਆਂ ਤੁਹਾਨੂੰ ਸਾਰਾ ਕਹਿਤਾ, ਇਹ ਐਵੇਂ ਟਾਂਚਾ ਨੇ। ਔਰ ਅੱਜ ਮੈਂ ਸਰਕਾਰ ਦੇਖ ਰਿਹਾ, ਉਹਦਾ ਏਜੰਡਾ ਹੀ ਨਹੀਂ ਗਾ, ਉਹਦਾ ਏਜੰਡਾ ਤਿਤਲੀਆਂ ਇਕੱਠੀਆਂ ਕਰਨਾ। ਜਿਹੜਾ ਮੈਨੂੰ ਟਿੱਚਰਾਂ ਕਰਦਾ ਸੀ, ਤਿਤਲੀ ਮੇਰੇ ਮੇਰਾ ਯਾਰ ਤਿਤਲੀ ਵਰਗਾ, ਕਦੀ ਇਸ ਫੁੱਲ ਤੇ, ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ। ਤੇ ਆਹ ਮੈਂ ਕੱਲ੍ਹ ਦੇਖ ਰਿਹਾ ਵਾਂ ਕਿ ਆਹ ਛੱਡ ਕੇ ਸਾਰੇ ਇਸ਼ੂਜ਼ ਬਰਨਿੰਗ ਪੰਜਾਬ ਦੇ, ਉਹਨੂੰ ਤਿਤਲੀਆਂ ਹੈਗੀਆਂ ਕਿ ਕਿਸੇ ਤਰੀਕਾ ਕਾਂਗਰਸ ਦੇ ਬੰਦੇ ਪੱਟ ਲਈ, ਕੋਈ ਬੰਦੇ ਹੀ ਇਹਨਾਂ ਦੇ ਕੋਲ ਹੈ ਨਹੀਂਗੇ। ਕੱਲ੍ਹ ਜੀਪੀ ਪਰਸੋਂ ਚੌਥ ਲਿਆਂਦਾ ਇੱਕ ਤਿਤਲੀ ਕਾਂਗਰਸ ਦੀ ਚੱਕੀ, ਤੇ ਅੱਜ ਇੱਕ ਰਾਜਕੁਮਾਰ ਚੱਬੇਵਾਲ ਨਵੀਂ ਤਿਤਲੀ ਬਣ ਗਈ ਆ। ਉਹ ਤੋਂ ਪਹਿਲਾਂ ਰਿੰਕੂ ਜਲੰਧਰ ਵਾਲਾ ਤਿਤਲੀ ਸੀਗਾ। ਔਰ ਜਿਹੜੇ ਮੈਂ ਮੰਤਰੀਆਂ ਨੂੰ ਨੋਮੀਨੇਟ ਕੀਤਾ, ਉਹ ਮੈਂ ਸਮਝਦਾ ਕਿ ਇਹਦਾ ਮਤਲਬ ਹੈ ਕਿ ਜਿਹੜੇ ਕਹਿੰਦੇ ਸੀ ਜੀ ਅਸੀਂ ਤਾਂ ਆਮ ਜਿਹੇ ਬੰਦਿਆਂ ਦੀ ਪਾਰਟੀ ਆ, ਅਸੀਂ ਤਾਂ ਆਮ ਬੰਦਿਆਂ ਨੂੰ ਟਿਕਟਾਂ ਦਿਆਂਗੇ, ਰੇਹੜੀਆਂ ਵਾਲਿਆਂ ਨੂੰ ਲਿਆਵਾਂਗੇ, ਪੈਂਚਰਾਂ ਵਾਲਿਆਂ ਨੂੰ, ਉਹ ਕਿੱਥੇ ਨੇ ਸਾਰੇ? ਉਹ ਕਿੱਥੇ ਗੁੰਮਸ਼ੁਦਾ ਹੋ ਗਏ? ਮੈਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਵਾ, ਤੁਹਾਨੂੰ ਸਿਰਫ ਬਸਤੇ ਫੜਨ ਵਾਸਤੇ ਰੱਖਿਆ ਵਾ, ਤੁਹਾਨੂੰ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਕੱਢਣ ਵਾਸਤੇ ਰੱਖਿਆ? ਕੀ ਤੁਸੀਂ ਐਡੇ ਅੰਧ ਭਗਤ ਬਣ ਚੁੱਕੇ ਹੋ? ਇੰਨੇ ਤੁਸੀਂ ਬਲਾਈਂਡਡ ਬਾਈ ਸੋ ਕਾਲਡ ਕੇਜਰੀਵਾਲ ਦੀ ਇੱਕ ਬੋਗਸ ਕਲੇਮਸ ਨਾਲ ਤੁਸੀਂ ਯਾਰ ਪੁੱਛਣ ਵਾਲੇ ਹੀ ਕੋਈ ਨਹੀਂ। ਔਰ ਭਗਵੰਤ ਨੇ ਆਪ ਕਿਹਾ ਕਿ ਲੀਡਰ ਆਇਆ ਕਰਨਗੇ ਕਚਹਿਰੀਆਂ ਦੇ ਵਿੱਚ ਲੋਕਾਂ ਦੇ ਸੱਥ ਵਿੱਚ ਤੇ ਪੁੱਛਿਆ ਕਰੋ ਸਵਾਲ। ਤੇ ਹੁਣ ਮੇਰੇ ਖਿਆਲ ਹਜ਼ਾਰ ਹਜ਼ਾਰ ਆਦਮੀ ਫੇਰ ਸਿਕਿਉਰਿਟੀ ਦਾ ਲੈ ਕੇ ਸਾਰਾ ਸ਼ਹਿਰ ਹੀ ਬੰਦ ਕਰ ਦਿੰਦੇ। ਮੈਂ ਕਿਹਾ ਕੱਲ ਪਰਸੋਂ ਫਰੀਦਕੋਟ ਸੀਗੇ, ਇੱਕ ਸੌ ਚੁਤਾਲੀ ਲਾ ਕੇ ਕਰਫਿਊ ਲਾ ਦਿੰਦੇ ਨੇ ਸ਼ਹਿਰ ਦੇ ਵਿੱਚ ਕਿ ਮੁੱਖ ਮੰਤਰੀ ਸਾਹਿਬ ਆ ਰਹੇ ਨੇ। ਸਾਰਾ ਹਰ ਐਮਐਲਏ ਇਹਨਾਂ ਦਾ ਬਿਯੋਂਡ ਰੀਚ ਹੋ ਗਿਆ। ਔਰ ਜਿਹੜਾ ਵੀਆਈਪੀ ਕਲਚਰ ਦਾ ਗੱਲ ਕਰਦੇ ਸੀ ਇਹਨਾਂ ਨੇ ਉਹ ਧੱਜੀ ਉਡਾਈ ਆ। ਜਿਹੜਾ ਮੇਰੇ ਖਿਆਲ ਕੈਪਟਨ ਅਮਰਿੰਦਰ ਸਿੰਘ ਉਹ ਤਾਂ ਉਹ ਤਾਂ ਉਹ ਤਾਂ ਪੈਦਾ ਹੀ ਰਜਵਾੜਾ ਹੋਇਆ ਸੀ ਨਾ, ਉਹ ਉਹਨੂੰ ਤਾਂ ਸ਼ੋਭਦਾ ਵੀ ਸੀ ਮਾੜਾ ਮੋਟਾ, ਪਰ ਹੈ ਤਾਂ ਗੱਲ ਉਹ ਵੀ ਗਲਤ ਸੀ। ਤੇ ਕਿ ਬਾਦਲ ਦਾ ਪਰਿਵਾਰ ਕਈ ਦਹਾਕਿਆਂ ਤੋਂ ਪੋਲਿਟਿਕਸ 'ਚ ਆ, ਇੰਨੀ ਤਾਂ ਰਜਵਾੜੇਸ਼ਾਹੀ ਉਹਨਾਂ ਨੇ ਨਹੀਂ ਕੀਤੀ ਜਿਹੜੀ ਇਹ ਭਗਵੰਤ ਮਾਨ ਦਾ ਪਾਰਟੀ ਇੰਨੀ ਲਿਸ਼ਕ ਗੱਡੀਆਂ ਦੀ, ਲੈਕਸਸ ਕਾਰਾਂ ਦੀ, ਆ ਤੁਹਾਡੇ ਕਾਫਲੇ ਜਾ ਰਹੇ ਨੇ ਵੱਡੇ ਵੱਡੇ, ਸੌ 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 ਬੰਦਾ ਪੁਲਿਸ ਵਾਲਾ ਆਲੇ ਦੁਆਲੇ ਭੱਜਾ ਫਿਰਦਾ ਵਾ, ਹੈਲੀਕਾਪਟਰ, ਜਹਾਜ਼। ਮੈਂ ਯਾਰ ਕਿਹੜੀ ਗੱਲ ਕਰਾਂ, ਜਿਹੜਾ ਕਹਿੰਦਾ ਚੁੱਲ੍ਹਿਆਂ ਦੀ ਰੋਟੀ, ਚੁੱਲ੍ਹਿਆਂ ਦੀ ਅੱਗ ਬੁਝ ਗਈ ਆ, ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤਾ ਬੁਝ ਗਈ ਕਿ ਨਹੀਂ ਬੁਝ ਗਈ? ਤੇਰੇ ਕੋਲ ਹੈ ਕੋਈ ਇਹਦਾ ਕੋਈ ਤੇਰੇ ਕੋਲ ਇਹਦਾ ਇਲਾਜ ਹੈ? ਤੂੰ ਚੁੱਲ੍ਹਿਆਂ ਦੀ ਅੱਗ ਦੁਬਾਰਾ ਜਿਹੜਾ ਹੈ ਉਸ ਨੂੰ ਕਹਿੰਦਾ ਸੀ ਮੈਂ ਜਗਾਉਣੀ ਆ ਅੱਗ, ਉਹ ਕਿੱਦਣ ਜਗਾਉਣੀ ਆ? ਦੋ ਸਾਲ ਲੰਘੇ ਨੇ, ਦੋ ਸਾਲ ਬਸ ਗੱਲਾਂ ਬਾਤਾਂ ਦੇ ਨਾਲ ਇੱਧਰ ਉੱਧਰ ਟਿਚਰਾਂ ਝੇਡਾਂ, ਉਹ ਤੈਨੂੰ ਚੱਕ ਲੂੰਗਾ, ਤੇਰੀ ਫਾਈਲ ਆ, ਤੇਰੀ ਫਾਈਲ ਆ, ਆ ਤਿਤਲੀ ਹੈ, ਇਹਦਾ ਸਟੈਂਡ ਕੋਈ ਨਹੀਂਗਾ। This is what is going on in Punjab. So ਬੜੇ ਦੁੱਖ ਨਾਲ ਕਹਿਣਾ ਪੈਂਦਾ ਮੈਨੂੰ, ਬਹੁਤ ਦੁੱਖ ਨਾਲ, ਰੰਜ ਤੇ ਅਫਸੋਸ ਨਾਲ ਕਿ ਸਾਡੇ ਕਿਸਾਨ ਖੇਤ ਮਜ਼ਦੂਰ ਜਿਹੜੇ ਵਿਚਾਰੇ ਮਰ ਗਏ ਇਸ ਸੂਬੇ ਨੂੰ ਚੱਕਦੇ ਚੱਕਦੇ, ਇਸ ਦੇਸ਼ ਦੇ ਰਾਜ ਨੂੰ ਭੰਡਾਰ ਭਰਦੇ ਭਰਦੇ, ਅੱਜ ਉਹ ਵਿਚਾਰੇ ਦਿੱਲੀ ਦੀ ਬਰੂਹਾਂ ਤੇ ਫਿਰ ਬੈਠੇ ਨੇ। ਤੇ ਸਾਡੇ ਤੇ ਹਰਿਆਣਾ ਪੁਲਿਸ ਨੇ ਅੰਦਰ ਵੜ ਕੇ ਜੋ ਡਾਕਾ ਮਾਰਿਆ ਘੱਗਰ ਦਰਿਆ ਦੇ ਉੱਤੇ, ਗੋਲੀਆਂ ਮਾਰੀਆਂ, ਸ਼ੁਭਕਰਨ ਮਾਰਤਾ, ਢਾਈ ਸੌ ਕਿਸਾਨ ਫੱਟੜ ਕਰਤਾ, ਸੈਂਕੜੇ ਟਰੈਕਟਰ ਭੰਨ ਦਿੱਤੇ, ਇੱਕ ਐਫ ਆਈ ਆਰ ਨਹੀਂ ਹੋਈ, ਇੱਕ ਐਫ ਆਈ ਆਰ ਭਗਵੰਤ ਮਾਨ ਤੋਂ। ਤੇ ਫਿਰ ਦੂਜਿਆਂ ਨੂੰ ਕਹਿੰਦਾ ਤੁਹਾਡਾ ਕੋਈ ਸਟੈਂਡ ਨਹੀਂ ਹੈਗਾ। ਉਹ ਤੇਰੀਆਂ ਲੱਤਾਂ 'ਚ ਤੇਰੇ ਆਪਣੇ ਜਾਨ ਨਹੀਂ ਗੀ, ਸਟੈਂਡ ਤੇਰਾ ਨਹੀਂਗਾ। ਅਗਰ ਹੈ ਹਲੇ ਵੀ ਖੜਾ ਹੋ ਜਾ, ਹਲੇ ਵੀ ਸਮਾਂ, ਇਹਨਾਂ ਦੀ ਭਰਪਾਈ ਕਰ। ਔਰ ਮੇਰੀ ਮੰਗ ਆ ਕਿ ਸਵਾਮੀਨਾਥਨ ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ, ਜ਼ਿਆਦਾ ਨਹੀਂ ਦੇ ਸਕਦਾ, ਉਹ ਜੋ ਕੇਜਰੀਵਾਲ ਨੇ ਕਿਹਾ ਸੀ ਵੀਹ ਹਜ਼ਾਰ ਰੁਪਏ ਕਿੱਲੇ ਦਾ ਘੱਟੋ ਘੱਟ, ਇਹ ਸਾਰਾ ਜਿਹੜੀ ਬਠਿੰਡੇ ਦਾ ਨੁਕਸਾਨ ਹੋਇਆ ਬੇਮੌਸਮੀ ਗੜੇਮਾਰ ਕਰਕੇ ਉਹ ਦਿਓ। ਤੇ ਇਹਨਾਂ ਨੇ ਮੈਨੂੰ ਅੱਜ ਦੱਸਿਆ ਸਰਪੰਚ ਸਾਹਿਬ ਨੇ, ਢਾਈ ਸੌ ਪਸ਼ੂ ਕੱਲੇ ਅਕਲੀਆ ਕਲਾਂ ਦਾ ਜਿਹੜਾ ਮੂੰਹ ਖੋਰ ਬਿਮਾਰੀ ਹੈ ਉਹਦੇ ਕਰਕੇ ਮਰ ਗਿਆ ਵਾ, ਢਾਈ ਸੌ। ਔਰ ਉਹ ਪਸ਼ੂ ਇਹਨਾਂ ਦੇ ਐਸੈਟ ਆ, ਪਸ਼ੂ ਇਹਨਾਂ ਦੀ ਪ੍ਰਾਪਰਟੀ ਆ, ਪਸ਼ੂ ਇਹਨਾਂ ਦਾ ਭਵਿੱਖ ਆ, ਉਹਦੇ ਨਾਲ ਇਹਨਾਂ ਦਾ ਰੋਜ਼ੀ ਰੋਟੀ ਚੱਲਦੀ, ਕੋਈ ਗਰਦੌਰੀ ਨਹੀਂ, ਕੋਈ ਮਦਦ ਨਹੀਂ। ਔਰ ਇਹ ਤਾਂ ਢਾਈ ਸੌ ਇੱਕ ਪਿੰਡ ਦਾ ਤੁਸੀਂ ਅੰਦਾਜ਼ਾ ਲਾ ਲਓ ਕਿੰਨੇ ਹਜ਼ਾਰਾਂ ਪਸ਼ੂ ਮਰ ਗਏ ਨੇ। ਸੋ ਇਹ ਅੱਜ ਮੇਰੇ ਤੁਹਾਡੇ ਜ਼ਰੀਏ ਮੀਡੀਆ, ਜੋ ਤੁਸੀਂ ਇੰਡੀਪੈਂਡੈਂਟ ਮੀਡੀਆ, ਆਰਗੈਨਿਕ ਮੀਡੀਆ ਸਾਡੇ ਭਰਾ ਹੋ, ਤੁਹਾਡੇ ਜ਼ਰੀਏ ਸਾਰੀ ਦੁਨੀਆ ਤੇ ਗੱਲ ਜਾਣੀ ਚਾਹੀਦੀ। ਔਰ ਭਗਵੰਤ ਨੂੰ ਮੇਰੀ ਫਿਰ ਨਿਮਰਤਾ ਨਾਲ ਵੀ ਹੁਣ ਸਿਫਾਰਿਸ਼ ਕਰਦਾ, ਪੁਰਜ਼ੋਰ ਵੀ ਕਹਿਣਾ ਕਿ ਪਲੀਜ਼ ਇਹਨਾਂ ਕਿਸਾਨਾਂ ਦੇ ਹੋਏ ਨੁਕਸਾਨ ਦਾ ਭਰਪਾਈ ਕਰੋ, ਕੋਈ ਗਰਦੌਰੀ ਕਰਾਓ, ਕੋਈ ਐਡਮਿਨਿਸਟ੍ਰੇਸ਼ਨ ਪੈ ਜੋ ਤੁਹਾਡੇ ਲਾਗੇ ਬੈਠੇ ਨੇ ਡੀਸੀ ਡੂਸੀ ਇੱਥੇ ਲਾਗੇ ਬੈਠੇ ਨੇ, ਏਸੀ ਕਮਰਿਆਂ 'ਚ ਤੇ ਵੱਡੇ ਵੱਡੇ ਤੁਸੀਂ ਇਹ ਜਿਹੜੇ ਗੱਡੀਆਂ 'ਚ ਘੁੰਮਦੇ, ਉਹਨਾਂ ਨੂੰ ਥੱਲੇ ਲਾਹ ਕੇ ਜਿਹੜਾ ਕਹਿੰਦੇ ਨਾ ਅਸੀਂ ਪਿੰਡਾਂ ਵਿੱਚ ਸਰਕਾਰ ਪਹੁੰਚਾਉਣੀ ਆ, ਇੱਥੇ ਪਹੁੰਚਾ ਨਾ। ਉਹ ਤਾਂ ਐਵੇਂ ਫਰਜ਼ੀਵਾੜਾ ਵਾ ਕਿ ਪਿੰਡ ਅਫਸਰ ਚੱਲੇ, ਉਹ ਤੇ ਕੰਮ ਹੀ ਕੋਈ ਨਹੀਂ ਹੋ ਰਿਹਾ। ਇੱਥੇ ਪਹੁੰਚਾਓ ਤਾਂ ਕਿ ਇਹਨਾਂ ਦੇ ਕੰਮ ਹੋ ਸਕਣ।